ਸੰਤ ਹੈ। ਸੰਗਤ ਜੀ, ਕਈ ਵਾਰ ਕੱਚ ਦੀ ਚਮਕ ਵੀ ਇੰਨੀ ਹੁੰਦੀ ਹੈ, ਹੀਰਾ ਹੀ ਲੱਗਣ ਲੱਗ ਪੈਂਦਾ। ਇਹਦੇ ਕੋਈ ਵਿਰਲਾ ਜੌਹਰੀ ਹੈ ਜਿਹੜਾ ਕੱਚ ਤੇ ਹੀਰੇ ਵਿੱਚ ਫਰਕ ਕੱਢੇ। ਜਿਵੇਂ ਬਾਬੇ ਮੱਖਣ ਸ਼ਾਹ ਲਵਾੜੇ ਨੇ ਆਓ ਬਾਬੇ ਬਕਾਲੇ ਦੀ ਧਰਤੀ ਤੇ ਛੱਬੀਆਂ ਵਰਿਆਂ ਦਾ ਬਾਪੂ ਇਕਾਂਤ ਵਿੱਚ ਭੋਰੇ ਵਿੱਚ ਬੈਠਾ ਬੰਦਗੀ ਕਰਦਾ ਕੱਢ ਮਾਰਿਆ ਹੈ, ਨਹੀਂ ਤੇ ਸਾਰੇ ਕੱਚ ਨੂੰ ਹੀ ਮੱਥਾ ਟੇਕੀ ਗਏ। ਹੁਣ ਕਈ ਵੀਰ ਕਹਿ ਦਿੰਦੇ ਜੀ ਭੋਰੇ 'ਚ ਬੈਠੇ ਨਹੀਂ, ਇਹ ਤੇ ਹੋ ਸਕਦਾ ਵੀ ਸਾਨੂੰ ਤਰੀਕਾਂ ਦਾ ਕੋਈ ਅੱਗਾ ਪਿੱਛਾ ਹੋ ਜਾਵੇ, ਸਾਡੇ ਕੋਲ ਤੇ ਫਿਰ ਵੀ ਇਤਿਹਾਸ ਮੌਜੂਦ ਹੈ। ਔਰ ਇਹ ਵੀ ਨਹੀਂ ਵੀ ਬਾਪੂ ਭੋਰੇ 'ਚ ਹੀ ਬੈਠਾ ਹੈ, ਉਹ ਭੋਰੇ ਵਿੱਚ ਰਿਹਾ ਕਰਦੇ ਸਨ, ਕਿਉਂਕਿ ਉਹਨਾਂ ਸਮਿਆਂ ਵਿੱਚ ਇਲੈਕਟ੍ਰੀਸਿਟੀ ਬਿਜਲੀ ਤੇ ਹੁੰਦੀ ਨਹੀਂ ਸੀ, ਗਰਮੀ ਹੈ ਸਰਦੀ ਹੈ, ਪ੍ਰਬੰਧ ਹੁੰਦੇ ਨਹੀਂ ਸੀ। ਸੰਤਾਂ ਨੇ ਨਾ ਭੋਰਾ ਟੋਆ ਪੁੱਟ ਲੈਣਾ, ਬੇਸਮੈਂਟ। ਅੱਜ ਵੀ ਕੈਨੇਡਾ ਅਮਰੀਕਾ ਸਿੰਘ ਸਾਹਿਬ ਬੈਠੇ ਨੇ ਤਾਬਿਆ ਵਿੱਚ, ਇਹ ਅਮਰੀਕਾ ਕੈਨੇਡਾ ਜਾਂਦੇ ਨੇ ਲੋਕ, ਬੇਸਮੈਂਟਾਂ ਵਿੱਚ ਰਹਿੰਦੇ ਨੇ। ਹੁਣ ਜੇ ਕੋਈ ਬੇਸਮੈਂਟ ਵਿੱਚ ਬਹਿ ਕੇ ਜਪਜੀ ਸਾਹਿਬ ਕਰੇ ਉਹ ਪਖੰਡ ਹੈ। ਉਦਾਂ ਹੀ ਅਸੀਂ ਇੱਥੇ ਭੋਰੇ ਬਣਾਏ ਸਨ। ਉਹਦਾ ਕਾਰਨ ਕੀ ਸੀ? ਕਿਉਂਕਿ ਗਰਮੀਆਂ ਵਿੱਚ ਭੋਰਾ ਠੰਡਾ ਹੈ ਧਰਤੀ ਦੀ ਗੋਦ ਵਿੱਚ, ਸਰਦੀਆਂ ਵਿੱਚ ਭੋਰਾ ਨਿੱਘਾ ਹੈ। ਵੈਸੇ ਵੀ ਬੰਦਗੀ ਨਿਆਣਿਆਂ 'ਚ ਬਹਿ ਕੇ ਨਹੀਂ ਹੁੰਦੀ, ਇਕਾਂਤ ਚਾਹੀਦਾ ਹੁੰਦਾ ਹੈ। ਉਹ ਗੁਰੂ ਸਾਹਿਬ ਦਾ ਭੋਰਾ ਸਾਹਿਬ ਘਰ ਸੀ, ਉੱਥੇ ਰਿਹਾ ਕਰਦੇ ਸਨ। ਜਦੋਂ ਕਿਤੇ ਗੁਰੂ ਹਰਰਾਏ ਸਾਹਿਬ ਦਾ ਹੁਕਮ ਆਉਂਦਾ ਹੋਵੇਗਾ ਦੀਦਾਰੇ ਕਰਨ ਸੰਗਤਾਂ ਨੂੰ ਤਾਰਨ ਵੀ ਜਾਂਦੇ ਹੋਣਗੇ। ਮਾਂ ਗੁਜਰੀ ਬਾਹਰ ਤਿਆਗੀ ਬਣ ਕੇ ਬੈਠੀ ਹੈ ਤੇ ਨੌਵਾਂ ਬਾਪੂ ਵੈਰਾਗੀ ਬਣ ਕੇ ਬੈਠਾ ਏ। ਤੂੰ ਕਹਿਣਾ ਭੋਰੇ 'ਚ ਨਹੀਂ ਬੈਠਾ, ਪੁੱਛ ਬਾਪੂ ਗੁਰੂ ਗੋਬਿੰਦ ਸਿੰਘ ਨੂੰ ਵੀ ਤੁਹਾਡੇ ਮਾਈ ਬਾਪ ਕੀ ਕਰਦੇ ਰਹੇ ਨੇ? ਕਹਿੰਦੇ ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ। ਭਗਤੀ ਤੋਂ ਬਿਨਾਂ ਕੱਖ ਨਹੀਂ ਮਿਲਦਾ, ਤਾਂ ਬਹਿ ਕੇ ਬੰਦਗੀ ਕੀਤੀ। ਜੇ ਗੱਦੀ ਦੇਣੀ ਸੀ ਤੇ ਛੇਵੇਂ ਪਾਤਸ਼ਾਹ ਨੇ ਗੁਰੂ ਹਰਰਾਏ ਸਾਹਿਬ ਨੂੰ ਕਿਉਂ ਦਿੱਤੀ, ਪੋਤਰੇ ਨੂੰ ਕਿਉਂ ਦਿੱਤੀ, ਉਦੋਂ ਹੀ ਕਿਉਂ ਨਹੀਂ ਗੁਰੂ ਤੇਗ ਬਹਾਦਰ ਨੂੰ ਦਿੱਤੀ? ਕਿਉਂਕਿ ਦਰਸਾਉਣਾ ਸੀ ਵੀ ਦੋਵਾਂ ਬਰਕਤਾਂ ਨਾਲ ਗੁਰੂ ਖੁਸ਼ ਹੁੰਦਾ ਹੈ। ਬਾਬੇ ਲਹਿਣੇ ਵਰਗੇ ਮਹਾਂਪੁਰਸ਼ਾਂ ਨੂੰ ਗੱਦੀ ਤਾਂ ਮਿਲੀ, ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ, ਵੀ ਸੇਵਾ ਨਾਲ ਹੀ ਤਖਤ ਮਿਲਦੇ ਨੇ। ਹੁਣ ਸੇਵਾ ਨਾਲ ਮਿਲ ਗਏ, ਹੁਣ ਦਰਸਾਉਣਾ ਸੀ ਵੀ ਜੇ ਸੇਵਾ ਨਾਲ ਮਿਲਦੇ ਨੇ ਤੇ ਬੰਦਗੀ ਭਗਤੀ ਕਰਨ ਵਾਲਿਆਂ ਦੀ ਵੀ ਜੈ ਜੈਕਾਰ ਹੈ। ਭਗਤ ਭਗਤ ਜਗ ਵਜਿਆ, ਭਗਤੀ ਕਰਿਆ ਤਖਤ ਮਿਲੇਗਾ। ਜਦੋਂ ਬਹਿ ਕੇ ਭਗਤੀ ਕੀਤੀ ਤੇ ਬਾਪੂ ਨੇ ਫਿਰ ਤਖਤ ਦਿੱਤਾ ਨੌਵੇਂ ਪਾਤਸ਼ਾਹ ਨੂੰ। ਉਡੀਕਦੇ ਰਹੇ ਦੋ ਤਿੰਨ ਜਾਮੇ ਵੀ ਭਗਤੀ ਕਰ ਲੈਣ। ਦਰਸਾਉਣਾ ਸਾਨੂੰ ਸੀ ਵੀ ਸੇਵਾ ਤੇ ਸਿਮਰਨ, ਇਹ ਦੋਵਾਂ ਬਰਕਤਾਂ ਨਾਲ ਸਾਨੂੰ ਇਹ ਵਡਿਆਈਆਂ ਮਿਲ ਸਕਦੀਆਂ ਨੇ। ਜੇ ਸੇਵਾ ਨਹੀਂ, ਸਿਮਰਨ ਨਹੀਂ ਤੇ ਨਹੀਂ ਕੁਝ ਮਿਲੇਗਾ।
ਇਸ ਕਰਕੇ ਜੋ ਚਾਰ ਸੌ ਸਾਲ ਤੋਂ ਚੱਲਿਆ ਆਉਂਦਾ ਇਤਿਹਾਸ ਹੈ, ਜੇ ਭੋਰੇ ਦਾ ਖੰਡਨ ਕਰੋਗੇ ਵੀਰ ਜੀ ਤੇ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਦਾ ਤੇ ਇਤਿਹਾਸ ਹੀ ਕੋਈ ਨਾ ਰਿਹਾ ਕੌਮ ਵਿੱਚ। ਕੱਚ ਬੈਠਾ ਸੀ ਘੇਰੇ ਘੇਰੇ ਬਾਈ ਮੰਜੀਆਂ ਡਾਹ ਕੇ, ਅੱਜ ਜ਼ੋਹਰੀ ਆ ਗਿਆ ਏ ਤੇ ਜ਼ੋਹਰੀ ਕੱਚ ਚੋਂ ਹੀਰਾ ਕੱਢ ਸਕਦਾ ਏ। ਚੜ੍ਹ ਕੇ ਭੋਰੇ ਤੇ ਕਹਿੰਦਾ ਲੋਕੋ ਕੱਚ ਨੂੰ ਮੱਥਾ ਟੇਕਦੇ ਜੇ, ਅੱਜ ਹੀਰਾ ਲੱਭ ਪਿਆ, ਗੁਰੂ ਲਾ ਦੋ ਰੇ, ਗੁਰੂ ਲਾ ਦੋ ਰੇ ਹੋ ਗਈ। ਤੇ ਜੇ ਭੋਰੇ 'ਚ ਬੈਠਾ ਹੀ ਨਹੀਂ, ਜੇ ਭੋਰੇ 'ਚ ਬੈਠਾ ਹੀ ਨਹੀਂ, ਜੇ ਸਾਹਮਣੇ ਹੀ ਬੈਠਾ ਸੀ ਤੇ ਫਿਰ ਬਾਬੇ ਮੱਖਣ ਸ਼ਾਹ ਤੋਂ ਪਹਿਲਾਂ ਬਾਈ ਮੰਜੀਆਂ ਨੇ ਇੱਕ ਅੱਧੀ ਨਾਲ ਹੋਰ ਡੱਠੀ ਹੋਣੀ ਸੀ। ਲੋਕ ਕਿਉਂ ਲੱਭਦੇ ਫਿਰਦੇ ਨੇ ਗੁਰੂ ਕਿੱਥੇ ਹੈ ਨੌਵਾਂ? ਜੇ ਲੁਕਿਆ ਹੈ ਤੇ ਪ੍ਰਗਟ ਕੀਤਾ ਹੈ ਨਾ, ਜੇ ਭੋਰੇ 'ਚ ਬੈਠੇ ਨੇ ਤੇ ਪ੍ਰਗਟ ਕੀਤਾ। ਵਾਹਿਗੁਰੂ। ਅਗਰ ਬੈਠੇ ਨਹੀਂ ਤੇ ਫਿਰ ਬਾਬਾ ਮੱਖਣ ਸ਼ਾਹ ਜੀ ਦਾ ਇਤਿਹਾਸ ਝੂਠਾ ਹੋ ਜਾਣਾ ਹੈ। ਅੱਗੇ ਅਸੀਂ ਜ਼ਾਤ ਪਾਤ ਦੇ ਰੌਲਿਆਂ ਵਿੱਚ ਇੰਨੇ ਵੰਡੇ ਗਏ ਆ, ਕਿਸੇ ਨੇ ਰਵਿਦਾਸ ਨੂੰ ਮਾੜਾ ਆਖਿਆ ਤੇ ਜਿਹੜੇ ਵਿਚਾਰੇ ਮਜ਼੍ਹਬੀ ਸਿੱਖ ਸਨ ਜਾਂ ਕੁਝ ਐਸੇ ਵੀਰ ਸਨ ਵੀ ਸਾਡੀ ਬਿਰਾਦਰੀ ਰਵਿਦਾਸ ਵਾਲੀ ਹੈ, ਉਹ ਸਾਥੋਂ ਦੂਰ ਹੋ ਗਏ। ਕੋਈ ਰਾਮਗੜ੍ਹੀਏ ਸਿੱਖਾਂ ਗੁਰਦੁਆਰਾ ਬਣਾ ਲਿਆ, ਕੋਈ ਜੱਟਾਂ ਬਣਾ ਲਿਆ। ਰੱਬ ਦਾ ਵਾਸਤਾ ਜੇ ਹੁਣ ਲਬਾਣਾ ਬਰਾਦਰੀ, ਮੈਂ ਨਹੀਂ ਬਲੀਵ ਕਰਦਾ ਬਰਾਦਰੀਆਂ ਵਿੱਚ, ਪਰ ਇਹ ਇਹ ਵਰਣ ਵੰਡ ਇਹਨਾਂ ਬ੍ਰਾਹਮਣਾਂ ਦੀ ਕੀਤੀ ਹੈ ਔਰ ਇਹਦੇ ਅਨੁਸਾਰ ਸਾਡੇ ਤੋਂ ਅੱਗੇ ਇਹਨਾਂ ਨੇ ਕੋਈ ਰਵਿਦਾਸੀਆ ਬਣਾ ਕੇ ਵਿਛੋੜ ਲਿਆ ਏ, ਕੋਈ ਵਾਲਮੀਕੀਆ ਬਣਾ ਕੇ ਵਿਛੋੜ ਲਿਆ ਹੈ। ਹੁਣ ਤੁਸੀਂ ਬਾਬੇ ਮੱਖਣ ਸ਼ਾਹ ਦੇ ਜਿਹੜੇ ਬਰਾਦਰੀ ਦੇ ਸਿੱਖ ਨੇ, ਰੱਬ ਦਾ ਵਾਸਤਾ ਜੇ ਸਿੱਖੀ ਤੋਂ ਉਹਨਾਂ ਨੂੰ ਦੂਰ ਨਾ ਕਰੋ। ਉਦੋਂ ਵੀ ਭੋਰੇ 'ਚ ਬੈਠਾ ਬਾਈ ਧਾਰੀਆਂ ਨੂੰ ਚੰਗਾ ਨਹੀਂ ਸੀ ਲੱਗਦਾ, ਉਦੋਂ ਵੀ ਭੋਰੇ 'ਚ ਬੈਠਾ ਬਾਈ ਮੰਜੇ ਵਾਲਿਆਂ ਨੂੰ ਚੰਗਾ ਨਹੀਂ ਸੀ ਲੱਗਦਾ। ਉਹੀ ਰੂਹ ਅੱਜ ਰਾਮ ਰਾਈਆਂ ਧੀਰ ਮੱਲੀਆਂ ਵਾਲੀ ਕਈ ਮੇਰੇ ਵੀਰਾਂ 'ਚ ਆ ਗਈ, ਉਹ ਕਹਿੰਦੇ ਭੋਰੇ 'ਚ ਬੈਠਾ ਹੀ ਨਹੀਂ। ਮੈਂ ਇੱਕ ਗੱਲ ਕਹਿ ਦਵਾਂ, ਗੁਰੂ ਗ੍ਰੰਥ ਸਾਹਿਬ ਵਿੱਚ ਕੇਵਲ ਭਗਤਾਂ ਨੂੰ ਜਗ੍ਹਾ ਮਿਲੀ ਹੈ। ਗੁਰੂਆਂ ਤੋਂ ਬ੍ਰਹਮਕਾਰ ਨਿਰੰਕਾਰੀ ਜੋਤ ਤੋਂ ਬਿਨਾਂ ਕੇਵਲ ਭਗਤਾਂ ਨੂੰ ਜਗ੍ਹਾ ਮਿਲੀ ਹੈ। ਧੰਨੇ ਹੋਣੀ ਕਿਤੇ ਕਬੱਡੀ ਨਹੀਂ ਖੇਡਦੇ ਰਹੇ ਭਗਤ, ਧੰਨੇ ਹੋਣੀ ਭਗਤੀ ਕੀਤੀ ਤੇ ਜਗ੍ਹਾ ਮਿਲੀ ਹੈ। ਪ੍ਰਚਾਰਕ ਨੂੰ ਇੱਥੇ ਜਗ੍ਹਾ ਨਹੀਂ, ਕਿਉਂਕਿ ਮੇਰੇ ਵਰਗੇ ਪ੍ਰਚਾਰਕ ਅੱਜ ਕੁਝ ਕਹਿੰਦੇ ਨੇ, ਕੱਲ ਨੂੰ ਮੈਂ ਵਿਕ ਗਿਆ ਤੇ ਮੈਂ ਗੁਰੂ ਦੇ ਇਤਿਹਾਸ ਉਲਟ ਬੋਲਣ ਲੱਗ ਪਵਾਂ, ਮੈਨੂੰ ਕੀ ਜਗ੍ਹਾ ਗੁਰੂ ਦੇ ਚਰਨਾਂ ਵਿੱਚ। ਮਸੰਦ ਪ੍ਰਚਾਰ ਕਰਦੇ ਸੀ, ਜਿਸ ਦਿਨ ਪ੍ਰਚਾਰ ਚੰਗਾ ਕਰਦੇ ਰਹੇ ਬਾਪੂ ਸਰੋਪੇ ਦਿੰਦਾ ਸੀ, ਜਿਸ ਦਿਨ ਉਲੰਘਣਾ ਕੀਤੀ ਇਤਿਹਾਸ ਦੀ ਬਾਣੀ ਦੀ, ਕੜਾਹਿਆਂ 'ਚ ਚੁੱਕ ਚੁੱਕ ਕੇ ਸੁੱਟੇ ਨੇ, ਉਹਨੇ ਵਿਚਾਰਨਾ ਨਹੀਂ ਸਮਝਾਇਆ। ਇਹ ਸਜ਼ਾ ਹੈ ਮਸੰਦਾਂ ਦੀ।
ਔਕਾਤ ਵਿੱਚ ਰਹਿਣਾ ਚਾਹੀਦਾ ਸਾਨੂੰ। ਚਾਰ ਸੌ ਵਰੇ ਤੋਂ ਕੋਈ ਸੱਚ ਵਾਲਾ ਪੈਦਾ ਹੀ ਨਹੀਂ ਹੋਇਆ। ਅੱਜ ਹੀ ਪਤਾ ਲੱਗ ਗਿਆ ਵੀ ਭੋਰੇ 'ਚ ਨਹੀਂ ਬੈਠੇ, ਭੋਰੇ 'ਚ ਕੋਈ ਤੜਕੇ ਨਹੀਂ ਬੈਠੇ, ਦਿਦਾਰੇ ਵੀ ਦਿੰਦੇ ਸਨ ਸੰਗਤ ਨੂੰ, ਪਰ ਜੇ ਸਾਹਮਣੇ ਬੈਠੇ ਹੁੰਦੇ ਤੇ ਫਿਰ ਬਾਬੇ ਮੱਖਣ ਸ਼ਾਹ ਦਾ ਰੋਲ ਹੀ ਕੋਈ ਨਹੀਂ ਇਤਿਹਾਸ ਵਿੱਚ। ਰੱਬ ਦਾ ਵਾਸਤਾ ਹੀ ਇਤਿਹਾਸ ਨੂੰ ਕੈਂਚੀ ਲੈ ਕੇ ਕੱਟਿਆ ਨਾ ਕਰ, ਭਗਤੀ ਸਿਮਰਨ ਤੋਂ ਬਿਨਾਂ ਗੱਲ ਨਹੀਂ ਬਣਨੀ। ਧੰਨਾ ਜੀ ਨੇ ਭਗਤੀ ਕੀਤੀ, ਫਿਰ ਬੱਲੇ ਬੱਲੇ ਹੋਈ ਹੈ। ਭਗਤ ਧਰੂ ਨੇ ਭਗਤੀ ਕੀਤੀ, ਫਿਰ ਵਡਿਆਈ ਮਿਲੀ ਹੈ। ਪ੍ਰਚਾਰ ਤੇ ਬੁਲਾਰਾ ਤੇ ਜਿਹੜਾ ਮਰਜ਼ੀ ਬਣ ਜਾਂਦਾ, ਚੌਂਕੜੇ ਲਾਉਣੇ ਬਾਬਾ ਔਖੇ ਨੇ, ਤੇ ਜਿਨ੍ਹਾਂ ਨੇ ਚੌਂਕੜੇ ਲਾਏ ਨੇ ਉਹ ਹੰਸ ਨੇ, ਬਾਕੀ ਸਭ ਬਗਲੇ ਨੇ। ਸੱਚੇ ਪਾਤਸ਼ਾਹ ਇੱਥੇ ਇੱਕ ਗੱਲ ਇਹ ਨਾਲ ਕਹਿ ਰਹੇ ਨੇ, ਸਿੱਖਾ ਯਾਦ ਰੱਖੀ, ਉਹ ਜਿਹੜਾ ਪਰਮਾਤਮਾ ਹੈ ਉਹਦੇ ਪਿਆਰੇ ਭਗਤ ਪਖੰਡ ਨਹੀਂ।